ਜਿਹੜਾ ਹੈ ਪੰਜਾਬ ਦੇ ਵਿੱਚ ਜਿਹੜਾ ਇਸ ਵੇਲੇ ਜਿਹੜਾ ਮੁੱਦਾ ਕਾਫੀ ਭਖਿਆ ਹੋਇਆ, ਉਹ ਹੈ ਅ, ਕਮਲ ਕੌਰ ਭਾਬੀ ਦਾ। ਜੀ ਹਾਂ, ਅਸੀਂ ਸਾਰੇ ਜਾਣਦੇ ਹਾਂ ਕਿ ਉਹ ਸੋਸ਼ਲ ਮੀਡੀਆ ਸਟਾਰ ਸੀ, ਜਿਸ ਦਾ ਕਿ ਬੀਤੇ ਦਿਨ ਹੀ ਜਿਹੜਾ ਹੈ ਪਿਛਲੇ ਦਿਨਾਂ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ ਹੈ। ਸੋ ਹੁਣ ਇਸ ਮੁੱਦੇ ਤੇ ਜਿਹੜਾ ਹੈ ਵੱਖ-ਵੱਖ ਸਿਆਸੀ ਪਾਰਟੀਆਂ ਵੀ, ਜਿਹੜੇ ਬਾਲੀਵੁੱਡ ਸਟਾਰ ਵੀ ਜਿਹੜੇ ਨੇ, ਬਾਲੀਵੁੱਡ ਨੇ ਵੀ ਉਹਨਾਂ ਦਾ ਬਿਆਨ ਵੀ ਸਾਹਮਣੇ ਆ ਰਿਹਾ। ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜਾ ਇਹ ਕਾਰਾ ਕੀਤਾ ਗਿਆ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ, ਇਹ ਕਿੱਥੋਂ ਤੱਕ ਸਹੀ ਹੈ?
ਕਮਲ ਕੌਰ ਭਾਬੀ ਦਾ ਤੁਸੀਂ ਜ਼ਿਕਰ ਕੀਤਾ, ਜਿਹੜੀ ਸੋਸ਼ਲ ਮੀਡੀਆ ਤੇ ਬੜਾ ਚਰਚਾ ਤਾਂ ਪਿਛਲੇ ਦਿਨਾਂ 'ਚ ਤਾਂ ਤੁਸੀਂ ਕਿਹਾ ਕਿ ਅੰਮ੍ਰਿਤਪਾਲ ਮਾਰੋਂ ਉਹਨੇ ਉਹਨਾਂ ਦਾ ਉਹਦੇ ਸਾਥੀਆਂ ਨੇ ਉਹਦਾ ਕਤਲ ਕੀਤਾ, ਉਹਦੀ ਦਬਾ ਕੇ ਨਿਖੇਧੀ ਕੀਤੀ ਜਾ ਰਹੀ ਹੈ ਕਿ ਇਹ ਕੋਈ ਲੱਚਰਪੁਣਾ ਪਰੋਸ ਕੇ ਕਮਾਈ ਦਾ ਸਾਧਨ ਨਹੀਂ ਬਣਾਉਣਾ ਚਾਹੀਦਾ। ਇਹਦਾ ਬੜਾ ਤਿੱਖਾ ਵਿਰੋਧ ਹੋ ਰਿਹਾ ਹੈ।
ਜਿਹੜੇ ਸੋਸ਼ਲ ਮੀਡੀਆ ਸਟਾਰ ਨੇ, ਦੀਪਿਕਾ ਲੁਥਰਾ ਹੈ, ਸੋ ਹੋਰ ਵੀ ਨੇ, ਪ੍ਰੀਤੀ ਵੀ ਹੈ, ਉਹਨਾਂ ਨੂੰ ਵੀ ਜਿਹੜਾ ਹੈ ਧਮਕੀਆਂ ਜਿਹੜੀ ਨੇ ਮਿਲ ਰਹੀਆਂ ਨੇ ਕਿ ਤੁਸੀਂ ਜਿਹੜੇ ਆਪਣੇ ਇਹ ਜਿਹੜਾ ਕੰਟੈਂਟ ਹੈ ਉਸ ਨੂੰ ਬੰਦ ਕਰੋ, ਨਹੀਂ ਤਾਂ ਤੁਹਾਨੂੰ ਜਾਨ ਤੋਂ ਮਾਰ ਦਿੱਤਾ ਜਾਏਗਾ।
ਉਹ ਵਿਵਾਦ ਵਾਲਾ ਮੁੱਦਾ ਹੈ, ਕੰਟੈਂਟ ਦੇ ਇਸ਼ੂ ਨੂੰ ਲੈ ਕੇ ਹੀ ਜਿਹੜਾ ਸੋਸ਼ਲ ਮੀਡੀਆ ਤੇ ਵੀ ਟਾਰਗੇਟ ਇਸ ਗੱਲ ਦੇ ਉੱਤੇ ਹੋ ਰਿਹਾ ਕਿ ਕਿਉਂ ਲੱਚਰਪੁਣਾ, ਕਿਉਂਕਿ ਉਹ ਕੰਟੈਂਟ ਨਾਲ ਹੀ ਸਿੱਧੇ ਤੌਰ ਤੇ ਸੰਬੰਧ ਹੈ ਨਾ।
ਜੀ।
ਪਰ ਜਿੱਥੋਂ ਤੱਕ ਮਾਮਲਾ ਧਮਕੀਆਂ ਦੇਣ ਦਾ, ਉਹਨਾਂ ਨੂੰ ਕੋਈ ਜਸਟੀਫਾਈ ਨਹੀਂ ਕਰ ਸਕਦਾ।
ਜੀ, ਬਿਲਕੁਲ ਸਹੀ ਕਿਹਾ ਤੁਸੀਂ, ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣਾ ਬਿਲਕੁਲ ਸਹੀ ਨਹੀਂ ਹੈ। ਸੋ ਕਾਨੂੰਨ ਬੈਠਾ ਹੈ, ਪ੍ਰਸ਼ਾਸਨ ਹੈ ਇਹਨਾਂ ਨੂੰ ਸਜ਼ਾਵਾਂ ਦੇਣ ਦੇ ਲਈ। ਰਵਨੀਤ ਸਿੰਘ ਬਿੱਟੂ ਕਾਫੀ ਨਾਰਾਜ਼ ਨੇ, ਇਸ ਦੇ ਨਾਲ ਹੀ ਉਹਨਾਂ ਨੇ ਜਿਹੜਾ ਹੈ ਸੂਬਾ ਸਰਕਾਰ, ਆਮ ਆਦਮੀ ਪਾਰਟੀ ਤੇ ਵੀ ਜੰਮ ਕੇ ਵਰੇ ਨੇ। ਕੀ ਮਾਮਲਾ ਹੈ, ਰਵਨੀਤ ਸਿੰਘ ਬਿੱਟੂ ਇੰਨੇ ਭੜਕੇ ਕਿਉਂ ਹੋਏ ਨੇ?
ਔਰ ਇਹ ਵੀ ਇੱਕ ਤਰੀਕੇ ਨਾਲ ਨਾਰਾਜ਼ਗੀ ਦਾ ਪ੍ਰਗਟਾਵਾ ਰਵਨੀਤ ਬਿੱਟੂ ਕੋਲੋਂ ਝਲਕ ਰਿਹਾ ਸੀ। ਉਹ ਕਹਿੰਦੇ, ਦੇਖੋ, ਅੱਜ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਦੇ ਸਮਾਗਮ ਆਪਣੇ ਘਰਾਂ 'ਚ ਕਰਾ ਰਹੇ ਹੋ, ਕੰਮ ਕਰ ਰਹੇ ਹੋ, ਆਪਣੇ ਹਮਾਇਤੀਆਂ ਨੂੰ ਨਾਲ ਜੋੜ ਰਹੇ ਹੋ। ਕਹਿੰਦੇ ਕੱਲ ਨੂੰ ਜੇ ਸਰਕਾਰ ਬਦਲੇਗੀ, ਦੂਜੀਆਂ ਧਿਰਾਂ ਆਉਣਗੀਆਂ, ਤਾਂ ਫਿਰ ਉਹ ਵੀ ਇਹੀ ਕੰਮ ਕਰਾਉਣਗੀਆਂ ਤੁਹਾਡੇ ਕੋਲੋਂ।
ਤੇ ਸਰਬਜੋਤ ਸਾਬੀ ਨੇ, ਉਹਨਾਂ ਨੇ ਜਿਹੜੀ ਹੈ ਅੱਜ congress ਜੁਆਇਨ ਕੀਤੀ ਹੈ। ਸੋ ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜੇ ਇਹ ਦਲ ਬਦਲੀਆਂ ਵੀ ਚੱਲ ਰਹੀਆਂ ਨੇ, ਸ਼੍ਰੋਮਣੀ akalidal ਨੂੰ ਇਸ ਦਾ ਕਿੰਨਾ ਕੁ ਨੁਕਸਾਨ ਹੋਵੇਗਾ ਤੇ congress ਨੂੰ ਇਸ ਦਾ ਕਿੰਨਾ ਕੁ ਫਾਇਦਾ ਹੋਵੇਗਾ?
ਤੇ ਨਾਲ ਹੀ ਜਿਹੜਾ ਹੈਗਾ congress ਨੂੰ ਕਲਾਰਾ ਹੈ ਹੀ ਹੈ। ਜਦੋਂ ਆਪਾਂ akalidal ਨੂੰ ਵੱਡੇ ਝਟਕੇ ਦੀ ਗੱਲ ਕਰਦੇ ਹਾਂ ਤਾਂ ਮੈਂ ਜ਼ਿਕਰ ਦਰਸ਼ਕਾਂ ਨਾਲ ਇਹ ਵੀ ਕਰਨਾ ਚਾਹਾਂਗਾ, ਪਿਛਲੇ ਦਿਨਾਂ 'ਚ ਟਕਸਾਲੀ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ
ਜੀ। ਜਿਹੜਾ ਹੈ ਬਿਆਨ ਸਾਹਮਣੇ ਆਇਆ, ਉਹ ਕਹਿ ਰਹੇ ਨੇ ਕਿ ਜੇਕਰ bjp ਤੇ ਜਿਹੜਾ ਹੈ akalidal ਦਾ ਜਿਹੜਾ ਗੱਠਜੋੜ ਹੁੰਦਾ ਹੈ ਤਾਂ ਜਿਹੜਾ akalidal ਹੈ ਵੱਡੇ ਭਰਾ ਦੇ ਤੌਰ ਤੇ ਇਲੈਕਸ਼ਨ ਵਿੱਚ ਆਵੇਗਾ। ਤੁਹਾਡਾ ਇਸ ਬਾਰੇ ਕੀ ਕਹਿਣਾ?
akalidal ਤੇ ਭਾਜਪਾ ਸਾਂਝ ਹੋਣੀ ਚਾਹੀਦੀ ਹੈ ਅਗਲੀ ਸਰਕਾਰ ਬਣਾਉਣ ਦੇ ਲਈ। ਉਹ ਕਹਿੰਦੇ ਇੱਕ ਗੱਲ ਬੜੀ ਸਾਫ਼ ਹੈ ਕਿ akalidal ਵੱਡੇ ਭਾਈ ਦੀ ਭੂਮਿਕਾ ਨਿਭਾਏਗਾ।
ਜੀ।
ਇਹ ਗੱਲ ਸਾਫ਼ ਹੈ, ਇਸ ਤੋਂ ਹੇਠਾਂ ਕੋਈ ਗੱਲ ਤੇ ਸਹਿਮਤੀ ਨਹੀਂ ਹੋ ਸਕਦੀ।
ਗਰਮੀ ਬਹੁਤ ਪੈ ਰਹੀ ਸੀ, ਸੋ ਇਸੇ ਵਿਚਾਲੇ ਜਿਹੜਾ ਹੈ ਮੌਨਸੂਨ ਆਇਆ ਹੈ, ਥੋੜੀ ਬੂੰਦਾਬਾਂਦੀ ਹੋਈ ਹੈ, ਕਾਫੀ ਰਾਹਤ ਜਿਹੜੀ ਹੈ ਆਮ ਲੋਕਾਂ ਨੂੰ ਮਿਲੀ ਹੈ ਅਤੇ ਨਾਲ ਹੀ ਜਿਹੜੇ ਨੇ ਅ, ਜੀਵ ਜੰਤੂ ਨੇ, ਇਹਨਾਂ ਨੂੰ ਵੀ ਕਾਫੀ ਰਾਹਤ ਮਿਲੀ ਹੈ।
ਵੱਡੀ ਰਾਹਤ ਵਾਲੀ ਖਬਰ ਹੈ, ਗਰਮੀ ਤੋਂ ਰਾਹਤ ਵੀ ਮਿਲੇਗੀ, ਫਸਲਾਂ ਲਈ ਵੀ ਲਾਭਕਾਰੀ ਹੋਏਗੀ, ਪੰਛੀਆਂ ਲਈ ਵੀ ਲਾਭਕਾਰੀ ਹੋਏਗੀ, ਵਾਤਾਵਰਣ ਲਈ ਵੀ ਚੰਗਾ ਹੋਏਗਾ। ਇਹਨਾਂ ਦਿਨਾਂ 'ਚ ਵੀ ਕਿਧਰੇ ਨਾ ਕਿਧਰੇ ਬੂੰਦਾਬਾਂਦੀ ਹੋ ਰਹੀ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ news ਬਿਹਾਈਂਡ news ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਸਿਆਸੀ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਸਿਆਸੀ ਮੁੱਦਿਆਂ ਤੇ ਅਹਿਮ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਜੀ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਬੀਬਾ। ਅਹਿਮ ਮੁੱਦੇ ਆ, ਇਸ ਮੁੱਦੇ ਤੇ ਆਪਾਂ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਫਿਰ ਲਓ ਸਵਾਲ।
ਜੀ, ਸੋ ਅਸੀਂ ਗੱਲ ਕਰਾਂਗੇ ਜਿਹੜਾ ਹੈ ਪੰਜਾਬ ਦੇ ਵਿੱਚ ਜਿਹੜਾ ਇਸ ਵੇਲੇ ਜਿਹੜਾ ਮੁੱਦਾ ਕਾਫੀ ਭਖਿਆ ਹੋਇਆ, ਉਹ ਹੈ ਕਮਲ ਕੌਰ ਭਾਬੀ ਦਾ। ਜੀ ਹਾਂ, ਅਸੀਂ ਸਾਰੇ ਜਾਣਦੇ ਹਾਂ ਕਿ ਉਹ ਸੋਸ਼ਲ ਮੀਡੀਆ ਸਟਾਰ ਸੀ, ਜਿਸ ਦਾ ਕਿ ਬੀਤੇ ਦਿਨ ਹੀ ਜਿਹੜਾ ਹੈ ਪਿਛਲੇ ਦਿਨਾਂ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ ਹੈ। ਸੋ ਜਿਸ ਦੇ ਵਿੱਚ ਕਤਲ ਦਾ ਜਿਹੜਾ ਮਾਸਟਰਮਾਈਂਡ ਅੰਮ੍ਰਿਤਪਾਲ ਸਿੰਘ ਮਹਿਰੋਂ ਨਿਕਲਦਾ ਹੈ, ਜੋ ਕਿ ਹੁਣ ਇਸ ਵੇਲੇ ਫਰਾਰ ਹੈ। ਸੋ ਹੁਣ ਇਸ ਮੁੱਦੇ ਤੇ ਜਿਹੜਾ ਹੈ ਵੱਖ-ਵੱਖ ਸਿਆਸੀ ਪਾਰਟੀਆਂ ਵੀ, ਜਿਹੜੇ ਬਾਲੀਵੁੱਡ ਸਟਾਰ ਵੀ ਜਿਹੜੇ ਨੇ, ਬਾਲੀਵੁੱਡ ਨੇ ਵੀ ਉਹਨਾਂ ਦਾ ਬਿਆਨ ਵੀ ਸਾਹਮਣੇ ਆ ਰਿਹਾ। ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜਾ ਇਹ ਕਾਰਾ ਕੀਤਾ ਗਿਆ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ, ਇਹ ਕਿੱਥੋਂ ਤੱਕ ਸਹੀ ਹੈ?
ਦੇਖੋ, ਅਹਿਮ ਸਵਾਲ ਹੈ। ਸੋਸ਼ਲ ਮੀਡੀਆ ਦਾ ਮੁੱਦਾ ਤਾਂ ਹੈ ਹੀ ਹੈ ਪਰ ਮੈਂ ਕਹਾਂਗਾ ਕਿ ਉਹਦੇ ਨਾਲੋਂ ਵੀ ਵੱਡਾ ਇਸ ਵੇਲੇ ਸਮਾਜਿਕ ਪੱਧਰ ਦਾ ਮੁੱਦਾ ਜ਼ਿਆਦਾ ਬਣਦਾ ਨਜ਼ਰ ਆ ਰਿਹਾ ਹੈ।
ਜੀ, ਜੀ।
ਕਮਲ ਕੌਰ ਭਾਬੀ ਦਾ ਤੁਸੀਂ ਜ਼ਿਕਰ ਕੀਤਾ, ਜਿਹੜੀ ਸੋਸ਼ਲ ਮੀਡੀਆ ਤੇ ਬੜਾ ਚਰਚਾ ਤਾਂ ਪਿਛਲੇ ਦਿਨਾਂ 'ਚ ਤਾਂ ਤੁਸੀਂ ਕਿਹਾ ਕਿ ਅੰਮ੍ਰਿਤਪਾਲ ਮਾਹਰੋਂ ਉਹਨੇ ਉਹਨਾਂ ਦਾ ਉਹਦੇ ਸਾਥੀਆਂ ਨੇ ਉਹਦਾ ਕਤਲ ਕੀਤਾ।
ਹੂੰ ਜੀ।
ਉਸ ਮੁੱਦੇ ਨੂੰ ਲੈ ਕੇ ਜਿਹੜਾ ਵਿਵਾਦ ਭਖਿਆ, ਉਹਦੇ ਦੇਖੋ ਜਿਹੜੇ ਵੱਖ-ਵੱਖ ਪਹਿਲੂ ਸਾਹਮਣੇ ਆ ਰਿਹਾ।
ਹੂੰ
ਇੱਕ ਅਹਿਮ ਮੁੱਦਾ ਇਹ ਵੀ ਹੈ ਕਿ ਜਿਹੜਾ ਲੱਚਰ ਪੁਣਾ ਪਰੋਸਿਆ ਜਾ ਰਿਹਾ ਸੋਸ਼ਲ ਮੀਡੀਆ ਤੇ, ਉਹਦੀ ਦਬਾ ਕੇ ਨਿਖੇਧੀ ਕੀਤੀ ਜਾ ਰਹੀ ਹੈ ਕਿ ਇਹ ਕੋਈ ਲੱਚਰਪੁਣਾ ਪਰੋਸ ਕੇ ਕਮਾਈ ਦਾ ਸਾਧਨ ਨਹੀਂ ਬਣਾਉਣਾ ਚਾਹੀਦਾ।
ਜੀ, ਹੂੰ
ਇਹਦਾ ਬੜਾ ਤਿੱਖਾ ਵਿਰੋਧ ਹੋ ਰਿਹਾ ਹੈ।
ਜੀ।
ਵਿਰੋਧ ਕਰਨ ਵਾਲੀਆਂ ਧਿਰਾਂ ਵੀ ਕੋਈ ਸਧਾਰਨ ਧਿਰਾਂ ਨਹੀਂ।
ਹੂੰ
ਅਕਾਲ ਤਖਤ ਦੇ ਐਕਟਿੰਗ ਜਥੇਦਾਰ ਗਿਆਨੀ ਗੜਗੱਜ, ਉਹ ਇਹ ਕਹਿ ਰਿਹਾ ਕਿ ਜਿਹੜਾ ਲੱਚਰਪੁਣਾ ਜਿਹੜਾ ਸੋਸ਼ਲ ਮੀਡੀਆ ਤੇ ਜਿਸ ਢੰਗ ਨਾਲ ਲਿਆ ਜਾ ਰਿਹਾ ਹੈ, ਉਹਦੇ ਨਾਲ ਕਹਿੰਦੇ ਜਿਹੜਾ ਸਿੱਖ ਭਾਵਨਾ ਉਹਨਾਂ ਨੂੰ ਬੜੀ ਠੇਸ ਪਹੁੰਚੀ ਹੈ।
ਹੂੰ ਹੂੰ ਹੂੰ
ਖਾਸ ਤੌਰ ਤੇ ਸਾਡੇ ਜਿਹੜੇ ਬੱਚੇ ਆ, ਨੌਜਵਾਨ ਆ, ਗੁੰਮਰਾਹ ਹੁੰਦੇ ਆ।
ਹੂੰ
ਇਸ ਨੂੰ ਫੌਰੀ ਤੌਰ ਤੇ ਰੋਕੇ ਜਾਣ ਦੀ ਲੋੜ ਹੈ, ਕਾਰਵਾਈ ਕਰਨ ਦੀ ਲੋੜ ਹੈ। ਇਹਨਾਂ ਮੁੱਦਿਆਂ ਦੇ ਉੱਤੇ ਨਹੀਂ ਹੋਣਾ ਚਾਹੀਦਾ।
ਹੂੰ ਜੀ।
ਇਹਨਾਂ ਨੇ ਦਰਬਾਰ ਸਾਹਿਬ ਨਾਲ ਜਿਹੜੀਆਂ ਜੁੜੀਆਂ ਹੋਈਆਂ ਧਾਰਮਿਕ ਹਸਤੀਆਂ ਸੇਵਾ ਨਿਭਾ ਰਹੀਆਂ ਉੱਥੇ,
ਹੂੰ
ਉਹਨਾਂ ਵੱਲੋਂ ਤਾਂ ਇਹ ਵੀ ਕਿਹਾ ਗਿਆ ਕਿ ਵੀ ਜੋ ਕਾਰਵਾਈ ਮਹਿਰੋਂ ਵੱਲੋਂ ਕੀਤੀ ਗਈ ਹੈ, ਕੋਈ ਗਲਤ ਕਾਰਵਾਈ ਨਹੀਂ ਕੀਤੀ ਗਈ, ਕਿਉਂਕਿ ਜੋ ਕੁਝ ਕਮਲ ਕੌਰ ਭਾਬੀ ਵੱਲੋਂ ਕੀਤਾ ਜਾ ਰਿਹਾ ਸੀ ਉਹ ਬਹੁਤ ਹੀ ਨਿੰਦਣਯੋਗ ਹੈ।
ਜੀ। ਹੂੰ
ਉਹਦੇ ਨਾਲ ਬੜਾ ਵੱਡਾ ਸਾਡਾ ਸਮਾਜਿਕ ਪੱਧਰ ਤੇ ਸਾਡੇ ਬੱਚਿਆਂ ਦਾ, ਸਾਡੇ ਭਾਈਚਾਰੇ ਦਾ, ਸਿੱਖ ਭਾਈਚਾਰੇ ਨੂੰ ਸਿੱਧਾ ਨਿਸ਼ਾਨੇ ਤੇ ਲਿਆ ਜਾ ਰਿਹਾ, ਨੁਕਸਾਨ ਹੋ ਰਿਹਾ।
ਹੂੰ ਜੀ।
ਨਾਮ ਬਦਲ ਕੇ ਕਹਿੰਦੇ ਜਦੋਂ ਇਸ ਤਰ੍ਹਾਂ ਦਾ ਕਾਰਵਾਈ ਕੀਤੀ ਜਾਵੇ ਤਾਂ ਫਿਰ ਸਿੱਖਾਂ ਨੂੰ ਬਦਨਾਮ ਕਰਨ ਵਾਲੀ ਗੱਲ ਹੀ ਹੈ ਨਾ।
ਹੂੰ ਹੂੰ
ਸਖਤ ਵਿਰੋਧ ਇਸ ਗੱਲ ਦਾ।
ਜੀ।
ਵੀ ਇੱਥੋਂ ਤੱਕ ਕਿ ਜਿਹੜੀ ਵਿਮਨ ਕਮਿਸ਼ਨ ਦੀ ਚੇਅਰਪਰਸਨ ਹੈ ਰਾਜ ਗਿੱਲ
ਜੀ,
ਲੱਚਰਪੁਣਾ ਦੇ ਮੁੱਦੇ ਤੇ ਉਹ ਵੀ ਖੁੱਲ੍ਹ ਕੇ ਸਾਹਮਣੇ ਆਇਆ। ਉਹ ਕਹਿੰਦੇ ਕਿ ਲੱਚਰਪੁਣਾ ਬਿਲਕੁਲ ਨਹੀਂ ਹੋਣਾ ਚਾਹੀਦਾ, ਸੋਸ਼ਲ ਮੀਡੀਆ ਤੇ ਜੋ ਕੁਝ ਪਰੋਸਿਆ ਜਾ ਰਿਹਾ ਗਲਤ ਹੈ, ਇਹਦੇ ਨਾਲ ਜਿਹੜੇ ਮਾਪੇ ਆ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਬੱਚਿਆਂ ਨੂੰ ਇਸ ਪਾਸੇ ਰੁਝਾਨ 'ਚ ਜਾਣ ਤੋਂ ਰੋਕਣ।
ਜੀ।
ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਚੇਅਰਪਰਸਨ ਨੇ ਜ਼ਰੂਰ ਇਹ ਗੱਲ ਕਹੀ ਹੈ ਕਿ ਜੋ ਕਤਲ ਕੀਤਾ ਗਿਆ ਹੈ ਕੋਈ ਮਸਲੇ ਦਾ ਹੱਲ ਨਹੀਂ, ਯਾਨੀ ਕਾਨੂੰਨ ਆਪਣੇ ਹੱਥ 'ਚ ਲੈਣਾ ਵੀ ਕੋਈ ਮਸਲੇ ਦਾ ਹੱਲ ਨਹੀਂ।
ਜੀ।
ਸੋ ਲੱਚਰਪੁਣੇ ਦਾ ਵਿਰੋਧ ਹੋਣਾ ਚਾਹੀਦਾ, ਪਰ ਇਹਦਾ ਅਰਥ ਇਹ ਨਹੀਂ ਹੈ ਕਿ ਜੇ ਕੋਈ ਇੱਦਾਂ ਦੀ ਕਾਰਵਾਈ ਕਰ ਰਿਹਾ ਤਾਂ ਉਹਦੇ ਖਿਲਾਫ ਜਿਹੜਾ ਹੈਗਾ ਕੋਈ ਕਾਨੂੰਨ ਆਪਣੇ ਹੱਥ 'ਚ ਲਿਆ ਜਾਵੇ।
ਹੂੰ ਹੂੰ ਜੀ।
ਹੁਣ ਇਹ ਮੁੱਦਾ ਵੀ ਆਪਣੇ ਆਪ 'ਚ ਕਈ ਵਾਰ ਦੇਖੋ ਜੋ ਗੱਲਾਂ ਸਾਹਮਣੇ ਆ ਰਹੀਆਂ, ਸਵਾਲ ਪੁਲਿਸ ਤੇ ਵੀ ਉੱਠ ਰਿਹਾ, ਪ੍ਰਸ਼ਾਸਨ ਤੇ ਵੀ ਉੱਠ ਰਿਹਾ।
ਹੂੰ
ਕਹਿੰਦੇ ਜਿਹੜਾ ਮਹਿਰੋਂ ਹੈਗਾ ਉਹਨੇ ਪਹਿਲਾਂ ਸ਼ਿਕਾਇਤਾਂ ਕੀਤੀਆਂ ਜਿਹੜੀ ਕਮਲ ਕੌਰ ਭਾਬੀ ਹੈ ਲੱਚਰ ਆਪਣਾ ਪਰੋਸ ਰਹੀ ਹੈ ਸੋਸ਼ਲ ਮੀਡੀਆ ਤੇ, ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜੀ,
ਪੁਲਿਸ ਜਾਂ ਪ੍ਰਸ਼ਾਸਨ ਕਹਿੰਦੇ ਉਸ ਵੇਲੇ ਹਰਕਤ ਵਿੱਚ ਕਿਉਂ ਨਹੀਂ ਆਇਆ ਜਦੋਂ ਇਦਾਂ ਦੀਆਂ ਸ਼ਿਕਾਇਤਾਂ ਹੋਈਆਂ?
ਹੂੰ
ਪਰ ਇਹਦੇ ਨਾਲ ਨਾਲ ਹੀ ਜਿਹੜਾ ਹੈਗਾ ਕਈ ਹੋਰ ਵੱਡੇ ਗੀਤਕਾਰ ਹੈ, ਉਹਨਾਂ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ ਮਹਿਰੋਂ ਦਾ ਵਿਰੋਧ ਕੀਤਾ ਜਾ ਰਿਹਾ ਕਿ ਵੀ ਇਹ ਕੋਈ ਤਰੀਕਾ ਨਹੀਂ ਹੈਗਾ।
ਹੂੰ ਹੂੰ
ਬਲਕਿ ਇੱਕ ਦੋ ਨੇ ਤਾਂ ਇਹ ਵੀ ਕਿਹਾ ਕਿ ਆਪਣੇ ਆਪ ਨੂੰ ਵੱਡੇ ਨਿਹੰਗ ਕਹਾਉਣ ਵਾਲੇ ਔਰਤਾਂ ਤੇ ਹੱਥ ਚੁੱਕਣਾ ਕਿੱਥੋਂ ਦਾ ਨਿਆਂ ਤੇ ਇਨਸਾਫ ਹੈ, ਇਹ ਕਿੱਧਰਲੀ ਦਲੇਰੀ ਹੈ?
ਹੂੰ
ਸੋ ਇਦਾਂ ਦੇ ਮੁੱਦੇ ਵੀ ਉੱਭਰ ਕੇ, ਜਾਣੀ ਕੋਈ ਹੱਕ 'ਚ ਹੈ ਜਾਂ ਹਮਾਇਤ 'ਚ ਹੈ।
ਜੀ।
ਪਰ ਇਹ ਗੱਲ ਬੜੀ ਸਪਸ਼ਟ ਹੈ ਕਿ ਲੱਚਰਪੁਣੇ ਦੇ ਸਾਰੇ ਖਿਲਾਫ ਹੈ, ਲੱਚਰਪੁਣੇ ਨੂੰ ਕੋਈ ਵੀ ਜਸਟੀਫਾਈ ਕਰ ਨਹੀਂ ਸਕਦਾ, ਨਾ ਕਰ ਸਕੇਗਾ।
ਜੀ।
ਜਦੋਂ ਕਤਲ ਦਾ ਸਵਾਲ ਹੈ ਉਸ ਮਾਮਲੇ ਤੇ ਜ਼ਰੂਰ ਜਿਹੜਾ ਹੈਗਾ ਇਹ ਇੱਕ ਰਾਏ ਉੱਭਰ ਕੇ ਸਾਹਮਣੇ ਆ ਰਹੀ ਕਿ ਕਾਨੂੰਨ ਆਪਣੇ ਹੱਥ 'ਚ ਲੈਣਾ ਵੀ ਕਿਸੇ ਤਰੀਕੇ ਨਾਲ ਵਾਜਬ ਨਹੀਂ। ਪਰ ਇਸ ਮਾਮਲੇ ਨੂੰ ਲੈ ਕੇ ਵੱਡਾ ਘਮਸਾਨ ਹੈ ਇਸ ਵੇਲੇ ਸੋਸ਼ਲ ਮੀਡੀਆ ਦੇ ਮੁੱਦੇ ਤੇ ਮੱਚੇ ਆਪਣੀ ਕਿਸਮ ਨਾਲ। ਹਾਲਾਂਕਿ ਪਹਿਲਾਂ ਵੀ ਇਹੋ ਜਿਹੇ ਮੌਕੇ ਆਉਂਦੇ ਆ ਜਦੋਂ ਆਪਾਂ ਹਥਿਆਰਾਂ ਦੀ ਗੱਲ ਕਰਦੇ ਹਾਂ ਕਿ ਹਥਿਆਰਾਂ ਦੇ ਬਾਰੇ ਜਿਹੜੇ ਗੀਤ ਗਾਏ ਜਾਂਦੇ ਆ, ਬੋਲੇ ਜਾਂਦੇ ਆ, ਉਹ ਵੀ ਸਾਡੇ ਸਮਾਜ ਦਾ ਨੁਕਸਾਨ ਕਰਦੇ ਆ। ਤਾਂ ਹੋਰ ਵੀ ਜਿਹੜਾ ਹੈਗਾ ਸੱਭਿਆਚਾਰਕ ਮਾਮਲਿਆਂ 'ਚ ਵੀ ਇਹ ਜਿਹੇ ਮਾਮਲੇ ਉੱਠਦੇ ਆ। ਪਰ ਹੁਣ ਕਿਉਂਕਿ ਫੌਰੀ ਇਹ ਘਟਨਾ ਵਾਪਰੀ ਹੈ, ਸੋਸ਼ਲ ਮੀਡੀਆ ਨੂੰ ਲੈ ਕੇ ਵੱਡਾ ਸਵਾਲ ਕਿ ਕੀ ਲੱਚਰਪੁਣਾ ਪਰੋਸ ਕੇ, ਹਾਲਾਂਕਿ ਜਿਹੜੀ ਚੇਅਰਪਰਸਨ ਦੀ ਤਾਂ ਆਪਾਂ ਗੱਲ ਕੀਤੀ ਹੈ ਉਹ ਕਹਿੰਦੀ ਹੈ ਧਨ ਕਮਾਉਣ ਦਾ ਕੋਈ ਸਾਧਨ ਹੈ ਕਿ ਲੱਚਰਪੁਣਾ ਪਰੋਸੋ ਤੇ ਧਨ ਕਮਾਓ, ਇਹ ਕੋਈ ਤਰੀਕਾ ਨਹੀਂ, ਤੁਸੀਂ ਨਵੀਆਂ ਪੀੜ੍ਹੀਆਂ ਬਰਬਾਦ ਨਾ ਕਰੋ ਧਨ ਕਮਾਉਣ ਦੇ ਲਈ।
ਜੀ,
ਜੀ।
ਜੀ, ਅਸੀਂ ਇਸ ਦੇ ਨਾਲ ਹੀ ਇੱਕ ਸਵਾਲ ਹੋਰ ਲੈ ਰਹੇ ਹਾਂ ਤੁਹਾਡੇ ਤੋਂ ਕਿ ਜਿਹੜਾ ਹੁਣ ਇਸ ਤੋਂ ਬਾਅਦ ਜਿਹੜਾ ਹੈ ਕਮਲ ਕੌਰ ਭਾਬੀ ਦਾ ਜਿਹੜਾ ਕਤਲ ਕੀਤਾ ਗਿਆ, ਉਸ ਤੋਂ ਬਾਅਦ ਵੀ ਜਿਹੜਾ ਹੁਣ ਜਿਹੜੇ ਹੋਰ ਨੇ ਜਿਹੜੇ ਸੋਸ਼ਲ ਮੀਡੀਆ ਸਟਾਰ ਨੇ ਉਹਨਾਂ ਨੂੰ ਵੀ ਧਮਕੀਆਂ ਹੁਣ ਦਿੱਤੀ ਜਾ ਰਹੀਆਂ। ਤੁਸੀਂ ਕੀ ਕਹੋਗੇ ਕਿ ਧਮਕੀਆਂ ਕਿੱਥੋਂ ਤੱਕ ਵਾਜਬ ਨੇ? ਉਹਨਾਂ ਦੇ ਵਿੱਚ ਹੁਣ ਡਰ ਦਾ ਮਾਹੌਲ ਵੀ ਹੈ। ਜਿਹੜੇ ਸੋਸ਼ਲ ਮੀਡੀਆ ਸਟਾਰ ਨੇ, ਦੀਪਿਕਾ ਲੁਥਰਾ ਹੈ, ਸੋ ਹੋਰ ਵੀ ਨੇ, ਪ੍ਰੀਤੀ ਵੀ ਹੈ, ਉਹਨਾਂ ਨੂੰ ਵੀ ਜਿਹੜਾ ਹੈ ਧਮਕੀਆਂ ਜਿਹੜੀ ਨੇ ਮਿਲ ਰਹੀਆਂ ਨੇ ਕਿ ਤੁਸੀਂ ਜਿਹੜੇ ਆਪਣੇ ਇਹ ਜਿਹੜਾ ਕੰਟੈਂਟ ਹੈ ਉਸ ਨੂੰ ਬੰਦ ਕਰੋ, ਨਹੀਂ ਤਾਂ ਤੁਹਾਨੂੰ ਜਾਨ ਤੋਂ ਮਾਰ ਦਿੱਤਾ ਜਾਏਗਾ।
ਦੇਖੋ, ਇਹਦੇ ਬਾਰੇ ਜਿੱਦਾਂ ਆਪਾਂ ਗੱਲ ਕरें, ਕੰਟੈਂਟ ਕਿੱਦਾਂ ਦਾ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਉਹ ਵਿਵਾਦ ਵਾਲਾ ਮੁੱਦਾ ਹੈ। ਕੰਟੈਂਟ ਦੇ ਇਸ਼ੂ ਨੂੰ ਲੈ ਕੇ ਜਿਹੜਾ ਸੋਸ਼ਲ ਮੀਡੀਆ ਤੇ ਵੀ ਟਾਰਗੇਟ ਇਸ ਗੱਲ ਦੇ ਉੱਤੇ ਹੋ ਰਿਹਾ ਕਿ ਕਿਉਂ ਲੱਚਰਪੁਣਾ, ਕਿਉਂਕਿ ਉਹ ਕੰਟੈਂਟ ਨਾਲ ਹੀ ਸਿੱਧੇ ਤੌਰ ਤੇ ਸੰਬੰਧ ਹੈ ਨਾ ਪਰ ਜਿੱਥੋਂ ਤੱਕ ਮਾਮਲਾ ਧਮਕੀਆਂ ਦੇਣ ਦਾ, ਉਹਨਾਂ ਨੂੰ ਕੋਈ ਜਸਟੀਫਾਈ ਨਹੀਂ ਕਰ ਸਕਦਾ ਕਾਨੂੰਨ ਆਪਣੇ ਹੱਥ 'ਚ ਲੈਣਾ ਕਿਸੇ ਤਰੀਕੇ ਨਾਲ ਵੀ ਜਸਟੀਫਾਈ ਨਹੀਂ ਹੋਏਗਾ ਹਾਂ, ਜੇ ਕੋਈ ਲੱਗਦਾ ਕਿ ਇਦਾਂ ਦੀ ਗਲਤ ਕਾਰਵਾਈਆਂ ਕਰ ਰਿਹਾ, ਉਹਨੂੰ ਸਮਾਜਿਕ ਤੌਰ ਤੇ ਭੰਡਿਆ ਜਾ ਸਕਦਾ ਹੈ।
ਜੀ। ਜੀ। ਜੀ।
ਹੁਣ ਵੀ ਤਾਂ ਦੇਖੋ, ਜਿੱਦਾਂ ਆਪਾਂ ਜ਼ਿਕਰ ਕੀਤਾ, ਅਕਾਲ ਸਾਹਿਬ ਦੇ ਜਥੇਦਾਰ ਗੱਲ ਕਰ ਰਹੇ ਆ, ਧਾਰਮਿਕ ਹਸਤੀਆਂ ਗੱਲ ਕਰ ਰਹੀਆਂ, ਘੁੰਮਣ ਬ੍ਰਦਰਜ਼ ਆ, ਉਹ ਕਹਿ ਰਿਹਾ ਕਿ ਜੇ ਅਸੀਂ ਮਹਿਰੋਂ ਦਾ ਕੇਸ ਹੀ ਅਸੀਂ ਲੜਾਂਗੇ। ਇਦਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਜਾਣੀ ਸਮਾਜਿਕ ਤੌਰ ਤੇ ਮਾਮਲਾ ਉਠਾਉਣਾ, ਹੱਕ ਜਾਂ ਵਿਰੋਧ ਚ ਬੋਲਣਾ ਕਿਸੇ ਦਾ ਵੀ ਅਧਿਕਾਰ ਹੈ, ਪਰ ਧਮਕੀਆਂ ਦੇਣੀਆਂ, ਕਿਸੇ ਨੂੰ ਜਾਨੋਂ ਮਾਰਨਾ, ਇਹਦਾ ਫਿਰ ਕੋਈ ਜੇ ਤੁਸੀਂ ਅਦਾਲਤਾਂ ਹੀ ਆਪ ਬਣ ਗਏ ਤਾਂ ਨਿਆਂ ਤੇ ਇਨਸਾਫ ਦੀ ਆਸ ਕਿਸ ਕੋਲੋਂ ਰੱਖੋਗੇ? ਸੋ ਇਹਨੂੰ ਤਾਂ ਬਿਲਕੁਲ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਹਾਂ, ਇਹ ਜ਼ਰੂਰ ਹੈ ਕਿ ਲੱਚਰਪੁਣੇ ਦੇ ਖਿਲਾਫ ਲੜਾਈ ਸਮਾਜਿਕ ਪੱਧਰ ਤੇ, ਪ੍ਰਸ਼ਾਸਕੀ ਪੱਧਰ ਤੇ ਜਿਹੜੀਆਂ ਧਿਰਾਂ ਲੜਨੀਆਂ ਚਾਹੁੰਦੀਆਂ ਉਹਨਾਂ ਨੂੰ ਖੁੱਲ੍ਹਾ ਲੜ ਸਕਦੀਆਂ ਪਰ ਕਾਨੂੰਨ ਆਪਣੇ ਹੱਥ 'ਚ ਲੈ ਕੇ ਜਾਂ ਦਹਿਸ਼ਤ ਫੈਲਾ ਕੇ ਇਹ ਲੜਾਈ ਵੀ ਕਿਸੇ ਸਿਰੇ ਨਹੀਂ ਲੱਗੇਗੀ।
ਜੀ,
ਸਗੋਂ ਇਹ ਨੈਗੇਟਿਵ ਜਿਹੜੀ ਅਪਰੋਚ ਹੈ, ਇਹ ਜਿਹੜੀ ਲੜਾਈ ਲੜਨਾ ਚਾਹੁੰਦੇ ਉਸ ਨੂੰ ਵੀ ਢਾਹ ਲੱਗੇਗੀ ਇਹਦੇ ਨਾਲ ਜੀ।
ਜੀ ਜੀ ਬਿਲਕੁਲ ਸਹੀ ਕਿਹਾ ਤੁਸੀਂ, ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣਾ ਬਿਲਕੁਲ ਸਹੀ ਨਹੀਂ ਹੈ। ਸੋ ਕਾਨੂੰਨ ਬੈਠਾ ਹੈ, ਪ੍ਰਸ਼ਾਸਨ ਹੈ ਇਹਨਾਂ ਨੂੰ ਸਜ਼ਾਵਾਂ ਦੇਣ ਦੇ ਲਈ। ਜੀ, ਅਸੀਂ ਅੱਗੇ ਵਧਦੇ ਹਾਂ ਤੇ ਅਗਲਾ ਸਵਾਲ ਤੁਹਾਡੇ ਤੋਂ ਲਵਾਂਗੇ ਕਿ ਲੁਧਿਆਣਾ ਦਾ, ਜਿੱਥੇ ਰਵਨੀਤ ਸਿੰਘ ਬਿੱਟੂ ਕੇਂਦਰੀ ਮੰਤਰੀ ਨੇ, ਜਿਨ੍ਹਾਂ ਨੇ ਅੱਜ ਲੁਧਿਆਣਾ ਪਹੁੰਚੇ ਤੇ ਉੱਥੇ ਇੱਕ ਉਹਨਾਂ ਨੇ ਬਹੁਤ ਵੱਡੀ ਪ੍ਰੈਸ ਕਾਨਫਰੰਸ ਕੀਤੀ ਹੈ। ਪ੍ਰੈਸ ਕਾਨਫਰੰਸ ਦੌਰਾਨ ਲੱਗਿਆ ਹੈ ਕਿ ਰਵਨੀਤ ਸਿੰਘ ਬਿੱਟੂ ਕਾਫੀ ਨਾਰਾਜ਼ ਨੇ। ਇਸ ਦੇ ਨਾਲ ਹੀ ਉਹਨਾਂ ਨੇ ਜਿਹੜਾ ਹੈ ਸੂਬਾ ਸਰਕਾਰ, ਆਮ ਆਦਮੀ ਪਾਰਟੀ ਤੇ ਵੀ ਜੰਮ ਕੇ ਵਰੇ ਨੇ। ਕੀ ਮਾਮਲਾ ਹੈ, ਰਵਨੀਤ ਸਿੰਘ ਬਿੱਟੂ ਇੰਨੇ ਭੜਕੇ ਕਿਉਂ ਹੋਏ ਨੇ?
ਦੇਖੋ, ਕੇਂਦਰੀ ਕੈਬਨਿਟ ਮੰਤਰੀ ਰਵਨੀਤ ਬਿੱਟੂ ਦੇ ਬਿਆਨ ਦਾ ਆਪਾਂ ਜ਼ਿਕਰ ਕੀ ਕਿਹਾ, ਉਹਦੀ ਗੱਲ ਤਾਂ ਕਰਾਂਗੇ ਕਰਾਂਗੇ ਪਰ ਉਹ ਦਿਨ ਆ ਪਹੁੰਚਿਆ।
ਜੀ,
ਪੰਜਾਬੀ ਦਾ ਮੈਂ ਉਹ ਜਿਹੜੇ ਤੁਕ ਪੂਰੀ ਤਰ੍ਹਾਂ ਤਾਂ ਨਹੀਂ ਦੁਹਰਾ ਸਕਾਂਗਾ, ਪਰ ਇੱਕ ਤੁਕ ਬਣੀ ਵੀ ਏਦਾਂ ਦੀ, ਕਹਿੰਦੇ ਕਿ ਵਕਤ ਕਰੀਬ ਹੈ, ਆ ਪਹੁੰਚਾ, ਜਬ ਤੱਕ ਤਾਂ ਉਛਾਲੇ ਜਾਏਂਗੇ, ਜਬ ਤਾਜ ਉਛਾਲੇ ਜਾਏਂਗੇ। ਸੋ ਵਕਤ ਆ ਗਿਆ ਜਿਹਦੇ ਲਈ ਏਡੀ ਲੰਬੀ ਲੜਾਈ ਲੜੀ ਗਈ ਹੈ। ਪਿਛਲੇ ਦਿਨਾਂ ਚ ਇੰਨੀ ਗਰਮੀ, ਇੰਨੀ ਤਪਸ਼ ਦੇ ਬਾਵਜੂਦ ਜਿਹੜੇ ਹੈਗੇ ਆ, ਗਰਮੀ ਹੋਵੇ, ਅੱਤ ਦੀ ਧੁੱਪ ਹੋਵੇ, ਜਿਹੜੇ ਰਾਜਸੀ ਆਗੂ ਏਸੀਆਂ ਚੋਂ ਬਾਹਰ ਨਹੀਂ ਨਿਕਲਦੇ ਸੀ, ਪਸੀਨੋ ਪਸੀਨਾ ਹੋਏ ਵੋਟਰਾਂ ਕੋਲੇ ਹੱਥ ਜੋੜ ਰਹੇ ਆ ਕਿ ਤੁਸੀਂ ਸਾਡੇ ਭਗਵਾਨ ਹੋ। ਤੇ ਵੱਡੀ ਲੜਾਈ ਸੀ, ਉਹ ਲੜਾਈ ਜਿਹੜੀ ਹੈਗੀ ਸਿਖਰ ਤੇ ਕੱਲ ਇਸ ਲੜਾਈ ਦਾ ਜਾਣੀ ਸ਼ਾਂਤ ਹੋ ਜਾਏਗੀ, ਜਾਣੀ ਚੋਣ ਪ੍ਰਚਾਰ, ਚੋਣ ਮੁਹਿੰਮ। ਕੱਲ ਸਤਾਰਾਂ ਜੂਨ ਹੈ, ਸਤਾਰਾਂ ਜੂਨ ਨੂੰ ਸ਼ਾਮ ਪੈਂਦਿਆਂ ਪੈਂਦਿਆਂ ਚੋਣ ਮੁਹਿੰਮ ਸਮਾਪਤ ਹੋ ਜਾਏਗੀ। ਜੋ ਕੁਝ ਕਿਸੇ ਨੇ ਬੋਲਣਾ ਸੀ ਅੱਜ ਹੈ, ਕੱਲ ਦਾ ਦਿਨ ਹੈ ਬਚਿਆ ਵਾ, ਬੋਲਿਆ ਗਿਆ ਜਾਂ ਬੋਲਣਗੇ।
ਜੀ ਜੀ।
ਔਰ ਇੱਕ ਵੱਡੀ ਲੜਾਈ, ਔਰ ਵੱਡੀ ਲੜਾਈ ਇਸ ਕਰਕੇ ਵੀ ਹੈ ਕਿ ਮੈਂ ਦੇਖ ਰਿਹਾ ਸੀਗਾ ਕਿ ਜਰਨਲਿਸਟ ਜਿਹੜਾ ਸਵਾਲ ਪੁੱਛ ਰਿਹਾ ਸੀ ਕਿਸੇ ਪੋਲੀਟੀਕਲ ਆਗੂ ਨੂੰ ਕਿ ਜੀ ਇਹ ਇੱਕ ਆਮ ਚੋਣ ਹੈ, ਜੇ ਇੱਕ ਕੋਈ ਵਿਧਾਇਕ ਜਿੱਤ ਵੀ ਜਾਏਗਾ, ਆਪ ਦਾ ਜਿੱਤੇ ਜਾਂ ਵਿਰੋਧੀ ਧਿਰ ਦਾ ਜਿੱਤੇ, ਇਹਦੇ ਨਾਲ ਕੀ ਫਰਕ ਪਏਗਾ?
ਜੀ।
ਕੋਈ ਸਰਕਾਰ ਬਦਲੇਗੀ?
ਫਿਰ ਪੋਲੀਟੀਕਲ ਆਗੂ ਦਾ ਜਿਹੜਾ ਜਵਾਬ ਸੀ, ਮੈਨੂੰ ਉਹ ਬੜਾ ਚੰਗਾ ਲੱਗਿਆ। ਉਹ ਕਹਿੰਦਾ ਸਵਾਲ ਇਹ ਨਹੀਂ ਕਿ ਸਰਕਾਰ ਬਦਲੇਗੀ ਜਾਂ ਨਹੀਂ ਬਦਲੇਗੀ, ਇਹਦੇ ਨਾਲ ਕਿ ਸੁਨੇਹਾ ਜਾਏਗਾ। ਸੁਨੇਹਾ ਕੀ ਜਾਏਗਾ ਕਿ ਜਿਹੜੀ ਆਪ ਦੀ ਸਰਕਾਰ ਜਿਹਦੇ ਦੋ ਸਾਲ ਰਹਿੰਦੇ ਹੈ, ਕਿ ਉਹਦੀ ਹਮਾਇਤ ਖੜੇ ਹੈ ਲੁਧਿਆਣਾ ਦੇ ਲੋਕ ਜਾਂ ਉਹਦੇ ਖਿਲਾਫ ਨੇ। ਔਰ ਇਹਦੇ ਨਾਲ ਜਿਹੜਾ ਆਪਾਂ ਦੀ ਪੋਲੀਟੀਕਲ ਪਾਰਟੀਆਂ ਨੇ ਖੁਦ ਹੀ ਉਹ ਦਰਵਾਜ਼ਾ ਵਿੰਡੋ ਖੋਲੀ ਹੈ ਸਤਾਈ ਵਾਲੀ, ਕਿਉਂਕਿ ਉਹਨਾਂ ਕੋਲ ਹੋਰ ਕੋਈ ਚਾਰਾ ਨਹੀਂ ਹੁੰਦਾ ਇਹੋ ਜਿਹੀ ਗੱਲ ਕਰਨ ਤੋਂ ਇਲਾਵਾ।
ਜੀ
ਲਗਾਤਾਰ ਉਹ ਕਹਿੰਦੇ ਆ ਜੀ ਜਿਹੜੀ ਇਹ ਚੋਣ ਹੈ, ਇਹ ਚੋਣ ਸਤਾਈ ਦਾ ਰਾਹ ਦਿਖਾਏਗੀ, ਯਾਨੀ ਸਤਾਈ ਵਿਧਾਨ ਸਭਾ ਦੀਆਂ ਚੋਣਾਂ।
ਹੂੰ
ਇਹ ਤਰੀਕਾ ਹੁੰਦਾ ਗੱਲ ਕਹਿਣ ਦਾ ਕਿ ਇੱਕ ਚੋਣ ਨੂੰ ਲੈ ਕੇ ਪੂਰੀ ਇੱਕ ਸੌ ਸਤਾਰਾਂ ਮੈਂਬਰੀ ਜਿਹੜੀ ਵਿਧਾਨ ਸਭਾ, ਉਹਦੇ ਤੇ ਸਵਾਲ ਉਠਾਏ ਜਾ ਰਹੇ ਆ ਕਿ ਵੀ ਉਸ ਨੂੰ ਲੈ ਕੇ ਰਾਹ ਖੁੱਲ ਗਿਆ, ਹੁਣ ਜਿਹੜਾ ਹੈਗਾ ਕੌਣ ਜਿੱਤੇਗਾ, ਕੌਣ ਹਾਰੇਗਾ, ਇਹ ਰਾਹ ਸਿੱਧਾ ਸਤਾਈ ਨੂੰ ਜਾਂਦਾ ਹੈ। ਸੋ ਇਹ ਸਵਾਲ ਵੀ ਹੈ। ਉਸ ਸਵਾਲ ਦੇ ਚੱਲਦੇ ਜਿੱਦਾਂ ਆਪਾਂ ਕਿਹਾ ਕਿ ਬਿਲਕੁਲ ਜਿੱਦਾਂ ਹੁੰਦਾ ਨਾ ਕਿ ਆਪਾਂ ਅਕਸਰ ਇਹ ਕਹਿ ਦਿੰਦੇ ਆ ਕਿ ਦੀਵਾਲੀ ਜਦੋਂ ਆਉਂਦੀ ਹੈ, ਕਹਿੰਦੇ ਜੀ ਪਟਾਕੇ ਚਲਾ ਲਓ ਜਿਹੜੇ ਹੈਗੇ ਆ, ਇਹ ਤੋਂ ਬਾਅਦ ਤਾਂ ਚੱਲਣੇ ਜਦੋਂ ਦੀਵਾਲੀ ਨਿਕਲ ਗਈ।
ਜੀ
ਸੋ ਪੋਲੀਟੀਕਲ ਦੀਵਾਲੀ ਜਿਹੜੀ ਹੈਗੀ ਆ, ਕੱਲ ਆਖਰੀ ਦਿਨ ਹੈ, ਜਿਹਦੇ ਕੋਲੇ ਜੋ ਪਟਾਕਾ ਚਲਾਉਣ ਚ ਕਸਰ ਨਹੀਂ ਛੱਡੇਗਾ, ਚਾਹੇ ਕੋਈ ਮੰਤਰੀ ਬੁਲਾਉਣਾ, ਚਾਹੇ ਕੋਈ ਸੰਤਰੀ ਬੁਲਾਉਣਾ, ਚਾਹੇ ਮੁੱਖ ਮੰਤਰੀ ਬੁਲਾਉਣਾ, ਉਹ ਸਾਰਿਆਂ ਨੇ ਆਪਣਾ ਆਪਣੇ ਜ਼ੋਰ ਅਜ਼ਮਾਈ ਕਰ ਰਹੇ ਆ।
ਜੀ
ਰਵਨੀਤ ਬਿੱਟੂ ਦਾ ਆਪਣਾ ਏਰੀਆ ਲੁਧਿਆਣਾ, ਕੇਂਦਰ ਦੇ ਕੈਬਨਿਟ ਮੰਤਰੀ ਹੈ।
ਜੀ ਹੂੰ
ਖੈਰ ਉਹਨਾਂ ਦਾ ਇੱਕ ਅਧਿਕਾਰ ਵੀ ਹੈ ਲੁਧਿਆਣਾ ਦੇ ਲੋਕਾਂ ਨੂੰ ਗੱਲ ਕਹਿਣ ਦਾ।
ਜੀ
ਪਰ ਜਿਹੜੀ ਗੱਲ ਉਹ ਕਹਿ ਰਹੇ ਆ, ਉਹ ਕਹਿੰਦੇ ਕਿ ਦੇਖੋ ਜਿਹੜੇ ਕਾਰੋਬਾਰੀ ਹੈ, ਇੰਡਸਟਰੀਅਲਿਸਟ ਹੈ, ਉਹ ਕਿਸ ਕਦਰ, ਕਹਿੰਦੇ ਉਹਨਾਂ ਚੋਂ ਅਠਾਰਾਂ ਵੀ ਜਿਹੜੇ ਸਨਅਤਕਾਰ ਹੈ, ਇਸ ਕਦਰ ਜਾਣੀ ਉਹਨਾਂ ਤਰੀਕੇ ਨਾਲ ਗੱਲ ਕੀਤੀ ਹੈ ਕਿ ਕਿਸ ਕਦਰ ਜਿਹੜਾ ਆਪਦੀ ਝੋਲੀ 'ਚ ਜਾ ਕੇ ਪੈ ਗਏ। ਕਹਿੰਦੇ ਦੇਖੋ ਜੀ ਉਹਨਾਂ ਦੇ ਘਰਾਂ 'ਚ ਮੁੱਖ ਮੰਤਰੀ ਦੇ, ਉਹਨਾਂ ਦੇ ਪਰਿਵਾਰ ਦੇ ਸਮਾਗਮ ਹੋ ਰਹੇ ਆ, ਮੁੱਖ ਮੰਤਰੀ ਗਰੀਬਾਂ ਦੇ ਘਰਾਂ ਤੱਕ ਗਏ ਨਹੀਂ, ਕਾਰੋਬਾਰੀਆਂ ਦੇ ਘਰਾਂ ਜਾ ਰਹੇ ਆ। ਔਰ ਇਹ ਵੀ ਇੱਕ ਤਰੀਕੇ ਨਾਲ ਨਾਰਾਜ਼ਗੀ ਦਾ ਪ੍ਰਗਟਾਵਾ ਰਵਨੀਤ ਬਿੱਟੂ ਕੋਲੋਂ ਝਲਕ ਰਿਹਾ ਸੀ। ਉਹ ਕਹਿੰਦੇ ਦੇਖੋ ਅੱਜ ਤੁਸੀਂ aamadmiparty ਦੀ ਸਰਕਾਰ ਹੈ, ਇਹਨਾਂ ਦੇ ਸਮਾਗਮ ਆਪਣੇ ਘਰਾਂ 'ਚ ਕਰਾ ਰਹੇ ਹੋ, ਕੰਮ ਕਰ ਰਹੇ ਹੋ, ਆਪਣੇ ਹਮਾਇਤੀਆਂ ਨੂੰ ਨਾਲ ਜੋੜ ਰਹੇ ਹੋ। ਕਹਿੰਦੇ ਕੱਲ ਨੂੰ ਜੇ ਸਰਕਾਰ ਬਦਲੇਗੀ, ਦੂਜਿਆਂ ਧਿਰਾਂ ਆਉਣਗੀਆਂ, ਤਾਂ ਫਿਰ ਉਹ ਵੀ ਇਹੀ ਕੰਮ ਕਰਾਉਣਗੀਆਂ ਤੁਹਾਡੇ ਕੋਲੋਂ। ਯਾਨੀ ਇੱਕ ਤਰੀਕੇ ਨਾਲ ਸਨਅਤਕਾਰਾਂ ਦੇ ਰਵੱਈਏ ਤੋਂ, ਕਾਰੋਬਾਰਾਂ ਦੇ ਰਵੱਈਏ ਤੋਂ ਰਵਨੀਤ ਬਿੱਟੂ ਨਾਰਾਜ਼ਗੀ ਝਲਕਦੀ ਨਜ਼ਰ ਆਈ ਹੈ।
ਜੀ ਜੀ
ਹੁਣ ਲੁਧਿਆਣਾ ਸ਼ਹਿਰ ਸ਼ਹਿਰੀ ਕਾਰੋਬਾਰੀਆਂ ਦਾ ਹੈ, ਸਨਅਤਕਾਰਾਂ ਦਾ ਹੈ, ਵਪਾਰੀਆਂ ਦਾ ਹੈ, ਆਮ ਕੰਮ ਕਰਨ ਵਾਲੇ ਲੋਕਾਂ ਦਾ ਹੈ।
ਹੂੰ ਹੂੰ
ਸੋ ਉੱਥੇ ਜਿਹੜੀ ਹੈਗੀ ਆ ਹੁਣ ਕਿਸਾਨੀ ਵਾਲਾ ਐਡਾ ਵੱਡਾ ਮੁੱਦਾ ਨਹੀਂ ਹੈ ਜਿੱਡਾ ਵੱਡਾ ਮੁੱਦਾ ਕਾਰੋਬਾਰੀਆਂ ਨੂੰ ਲੈ ਕੇ। ਸੋ ਰਵਨੀਤ ਬਿੱਟੂ ਇਹ ਗੱਲ ਕਹਿ ਰਹੇ ਆ। ਦੂਜੇ ਪਾਸੇ ਜੇ ਆਪਾਂ ਦੂਜਿਆਂ ਤਰ੍ਹਾਂ ਦੀ ਗੱਲ ਕਰੀਏ, rajawarring ਹੋਵੇ, congress ਦੇ ਉਮੀਦਵਾਰ ਹੋਣ ਆਸ਼ੂ, ਉਹ ਇਹ ਕਹਿ ਰਹੇ ਦੇਖੋ ਜੀ, ਕਹਿੰਦੇ ਮੈਨੂੰ ਵਿਧਾਨ ਸਭਾ 'ਚ ਭੇਜੋਗੇ, ਮੈਂ ਤੁਹਾਡੇ ਮੁੱਦੇ ਉਠਾਵਾਂਗਾ।
ਜੀ ਜੀ ਹੂੰ
ਉਹਨਾਂ ਕੋਲੇ ਤਾਂ ਪਹਿਲਾਂ ਹੀ ਇੰਨੇ ਵਿਧਾਇਕ ਹੈਗੇ, ਕੋਈ ਫਰਕ ਨਹੀਂ ਪੈਣ ਲੱਗਿਆ।
ਜੀ
ਪਰ ਜੇ ਮੈਂ ਜਿੱਤ ਕੇ ਆਵਾਂਗਾ ਤਾਂ ਮੈਂ ਤੁਹਾਡੀ ਗੱਲ ਕਰਾਂਗਾ, ਤੁਹਾਡੀ ਆਵਾਜ਼ ਉਠਾਵਾਂਗਾ। ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ aamadmiparty, ਉਹਨਾਂ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ। ਉਹ ਕਹਿ ਰਹੇ ਜੇ ਸਾਡਾ ਉਮੀਦਵਾਰ ਜਿੱਤੇਗਾ, ਜਿਹੜੇ ਕਹਿੰਦੇ ਪਾਰਲੀਮੈਂਟ ਛੱਡ ਕੇ ਤੁਹਾਡੇ ਕੋਲੇ ਆ ਰਿਹਾ ਵਿਧਾਨ ਸਭਾ ਦੀ ਸੀਟ ਤੇ, ਔਰ ਇਹ ਵੀ ਕਿਤੇ ਇੰਡੀਕੇਸ਼ਨ ਹੈ ਵੀ ਜੇ ਉਹ ਜਿੱਤ ਜਾਂਦੇ ਆ ਤਾਂ ਉਹਨਾਂ ਨੂੰ ਕੈਬਨਿਟ 'ਚ ਲੈਣਾ ਵੀ ਸੁਭਾਵਿਕ ਹੈ।
ਹੂੰ
ਸੋ ਕਹਿੰਦੇ ਆ ਜੇ ਆਪ ਦੇ ਉਮੀਦਵਾਰ ਜਿੱਤਣਗੇ ਅਰੋੜਾ, ਤਾਂ ਉਹ ਫਿਰ ਕੈਬਨਿਟ ਦੇ ਮੰਤਰੀ ਵੀ ਬਣਨਗੇ, ਇਹ ਜੀ ਇੰਡੀਕੇਸ਼ਨ।
ਜੀ
ਦੂਜਾ ਨਾਲ ਇਹ ਵੀ ਕਿ ਜੇ ਆਪ ਦੇ ਉਮੀਦਵਾਰ ਜਿੱਤਣਗੇ ਤਾਂ ਉਹਨਾਂ ਨੂੰ ਫਿਰ ਲੁਧਿਆਣੇ ਦੇ ਜਿਹੜੇ ਕਾਰੋਬਾਰੀ ਆ, ਕੰਮ ਧੰਦੇ ਆ, ਉਹਨਾਂ ਦੇ ਕੰਮ ਧੰਦੇ ਹੋਣਗੇ ਤੇ ਦੋ ਸਾਲ ਦਾ ਸਮਾਂ ਪਿਆ, ਕੰਮ ਤਾਂ ਸਰਕਾਰ ਨੇ ਆਉਣਾ ਨਾ।
ਜੀ।
ਇਸ ਮੁੱਦੇ ਤੇ ਇੱਕ ਅਹਿਮ ਗੱਲ ਇਹ, ਦੇਖੋ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਲੜਾਈ ਲੜੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਆਪਾਂ ਰਵਨੀਤ ਬਿੱਟੂ ਦੀ ਗੱਲ ਕੀਤੀ ਹੈ, ਉੱਥੇ ਹਰਿਆਣਾ ਦੇ ਮੁੱਖ ਮੰਤਰੀ ਆਏ, ਉੱਥੇ ਦਿੱਲੀ ਦੀ ਮੁੱਖ ਮੰਤਰੀ ਆਈ, ਉੱਥੇ congress ਦੇ ਆਗੂ ਆਏ।
ਜੀ ਹੂੰ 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 ਜੀ
ਪਰ ਜਿਹੜੀ ਸਭ ਤੋਂ ਵੱਡੀ ਗੱਲ ਉੱਭਰ ਕੇ ਸਾਹਮਣੇ ਆਈ ਹੈ, ਉਹ ਹੈ ਮੁੱਖ ਮੰਤਰੀ ਭਗਵੰਤ ਮਾਨ ਤੇ aamadmiparty ਦੇ ਸੁਪਰੀਮੋ ਅਰਵਿੰਦ kejriwal.
ਜੀ ਹੂੰ
ਇਹ ਜੋੜੀ ਨੇ ਵੀ ਲੁਧਿਆਣਾ ਦੀ ਚੋਣ ਦੱਬ ਕੇ ਗਾਹ ਪਾਇਆ ਔਰ ਉਹਦੇ 'ਚ ਉਹਨਾਂ ਨੇ ਕਾਰੋਬਾਰੀਆਂ ਨੂੰ ਜੋੜਿਆ, ਵੱਖ-ਵੱਖ ਵਰਗਾਂ ਦੇ ਲੋਕਾਂ ਨੂੰ ਜੋੜਿਆ।
ਜੀ
ਹੁਣ ਜਿੱਦਾਂ ਆਪਾਂ ਕਹਿ ਰਹੇ ਹਾਂ, ਸਮਾਂ ਆ ਗਿਆ ਕਿ ਇਹ ਜੋੜੀ ਦੀ ਜਿਹੜੀ ਮਿਹਨਤ ਹੈ ਰੰਗ ਲਿਆਏਗੀ। ਇਸ ਦਾ ਪਤਾ ਤਾਂ ਖੈਰ ਜਦੋਂ ਵੋਟਾਂ ਪੈਣਗੀਆਂ ਉਦੋਂ ਹੀ ਸਾਹਮਣੇ ਆਏਗਾ, ਪਰ ਇਹ ਜੋੜੀ ਦਾ ਵੀ ਆਪਣੇ ਆਪ 'ਚ ਇੱਕ ਵੱਡਾ ਇਮਤਿਹਾਨ ਹੈ। ਪਤਾ ਲੱਗੇਗਾ ਉੱਨੀ ਨੂੰ ਵੋਟਾਂ ਪੈਣ ਤੋਂ ਜਦੋਂ ਨਤੀਜੇ ਸਾਹਮਣੇ ਆਉਣਗੇ। ਜੀ।
ਜੀ, ਅਸੀਂ ਲੁਧਿਆਣਾ ਜਿਮਨੀ ਚੋਣਾਂ ਦੀ ਗੱਲਾਂ ਕਰ ਰਹੇ ਹਾਂ। ਸੋ ਇੱਥੇ ਜਿਹੜਾ ਹੈ ਇੱਕ ਵੱਡਾ ਝਟਕਾ ਹੁਣ ਜਿਹੜਾ ਹੈ ਸ਼੍ਰੋਮਣੀ akalidal ਨੂੰ ਲੱਗਿਆ ਹੈ, ਜਿੱਥੇ ਕਿ ਸ਼੍ਰੋਮਣੀ akalidal ਦੇ ਜਿਹੜੇ ਹੈ ਹਲਕਾ ਸੁਨਾਮ ਤੋਂ ਇੰਚਾਰਜ ਤੇ ਨਿਧੜਕ ਜਿਹੜੇ ਉਹਨਾਂ ਦੇ ਆਗੂ ਨੇ ਜਿਹੜਾ ਰਾਜਿੰਦਰ ਦੀਪਾ ਤੇ ਸਰਬਜੋਤ ਸਾਬੀ ਨੇ, ਉਹਨਾਂ ਨੇ ਜਿਹੜੀ ਹੈ ਅੱਜ congress ਜੁਆਇਨ ਕੀਤੀ ਹੈ। ਸੋ ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜੇ ਇਹ ਦਲ ਬਦਲੀਆਂ ਵੀ ਚੱਲ ਰਹੀਆਂ ਨੇ, ਸ਼੍ਰੋਮਣੀ akalidal ਨੂੰ ਇਸ ਦਾ ਕਿੰਨਾ ਕੁ ਨੁਕਸਾਨ ਹੋਵੇਗਾ ਤੇ congress ਨੂੰ ਇਸ ਦਾ ਕਿੰਨਾ ਕੁ ਫਾਇਦਾ ਹੋਵੇਗਾ?
ਦੇਖੋ, ਫਾਇਦਾ ਨੁਕਸਾਨ ਤਾਂ ਜਿੱਦਾਂ ਆਪਾਂ ਕਹਿ ਰਹੇ ਹਾਂ, ਜਦੋਂ ਨਤੀਜੇ ਆਉਣਗੇ ਪਤਾ ਲੱਗ ਜਾਏਗਾ। ਪਰ ਇਹ ਕਿਹਾ ਜਾ ਸਕਦਾ ਹੈ ਕਿ akalidal ਨੂੰ ਕਾਫੀ ਜਦੋਂ ਚੋਣਾਂ ਦਾ ਕੰਪੇਨ ਦਾ ਆਖਰੀ ਦਿਨ ਆਪਾਂ ਜਿਹਦੇ ਚ ਨਿਕਲ ਰਹੇ ਹਾਂ, ਕਾਫੀ ਵੱਡਾ ਝਟਕਾ ਜਿਹੜਾ ਹੈਗਾ ਉਹਨਾਂ ਦੇ ਲਈ ਸਮੱਸਿਆਵਾਂ, ਨਵੀਆਂ ਚੁਣੌਤੀਆਂ ਖੜੀਆਂ ਕਰ ਰਿਹਾ ਉਸ ਪਾਰਟੀ ਲਈ ਜਿਹੜੀ ਪਹਿਲਾਂ ਹੀ ਮੁਸ਼ਕਲ ਚੋਂ ਨਿਕਲ ਰਹੀ ਹੈ।
ਜੀ ਬਿਲਕੁਲ
ਰਜਿੰਦਰ ਦੀਪਾ ਪੰਜਾਬ ਯੂਨੀਵਰਸਿਟੀ ਦੇ ਨੌਜਵਾਨ ਆਗੂ ਰਹੇ, ਜਾਣਾ ਪਛਾਣਿਆ ਚਿਹਰਾ ਹੈ।
ਹੂੰ ਜੀ।
ਉਹ akalidal ਚਲੇ ਗਏ ਸੀ ਨਾਰਾਜ਼ਗੀ ਦੀ ਵਜ੍ਹਾ ਕਰਕੇ, ਹੁਣ ਦੁਬਾਰਾ congress 'ਚ ਆ ਗਏ ਹੈ।
ਹੂੰ
ਸੋ congress ਲਈ ਤਾਂ ਹੁਲਾਰਾ ਹੈ ਹੀ ਹੈ।
ਜੀ
ਇਦਾਂ ਤੁਸੀਂ ਦੂਜੇ ਆਗੂ ਜਿਹੜਾ ਗੱਲ ਕੀਤੀ ਹੈ ਸਰਬਜੀਤ ਦੀ, ਸਾਬੀ ਦੀ, ਉਹ ਵੀ ਜਿਹੜਾ ਹੈਗਾ ਪਾਰਟੀ ਛੱਡ ਕੇ ਹੁਣ congress ਉਹਨਾਂ ਨੇ ਜੁਆਇਨ ਕੀਤੀ ਹੈ।
ਹੂੰ ਹੂੰ
ਸੋ akalidal ਨੂੰ ਵੱਡੇ ਝਟਕੇ ਹੈ ਤੇ ਨਾਲ ਹੀ ਜਿਹੜਾ ਹੈਗਾ congress ਨੂੰ ਇੱਕ ਹੁਲਾਰਾ ਹੈ ਹੀ ਹੈ।
ਜੀ।
ਜਦੋਂ ਆਪਾਂ akalidal ਨੂੰ ਵੱਡੇ ਝਟਕੇ ਦੀ ਗੱਲ ਕਰਦੇ ਹਾਂ ਤਾਂ ਮੈਂ ਜ਼ਿਕਰ ਦਰਸ਼ਕਾਂ ਨਾਲ ਇਹ ਵੀ ਕਰਨਾ ਚਾਹਾਂਗਾ, ਪਿਛਲੇ ਦਿਨਾਂ 'ਚ ਟਕਸਾਲੀ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦੀ ਅੰਤਿਮ ਅਰਦਾਸ ਮੌਕੇ ਭਾਜਪਾ ਵਾਲੇ ਕਈ ਆਗੂਆਂ ਨੇ ਸਾਂਝ ਦੀ ਗੱਲ ਕੀਤੀ, ਬੋਲੇ akalidal ਤੇ ਭਾਜਪਾ ਦੀ ਸਾਂਝ ਦੀ ਗੱਲ।
ਜੀ। ਹੂੰ
ਪਰ ਮੈਂ ਗੱਲ ਕਰਾਂਗਾ ਪਰਮਿੰਦਰ ਢੀਂਡਸਾ ਜਿਹੜੇ ਕਿ ਪੰਜਾਬ ਦੇ ਵਿੱਚ ਵਿੱਤ ਮੰਤਰੀ ਵੀ ਰਹੇ ਹੈ ਔਰ ਸੁਖਦੇਵ ਸਿੰਘ ਢੀਂਡਸਾ ਦੇ ਬੇਟੇ ਹੈ, ਉਹਨਾਂ ਨੇ ਮੀਡੀਆ ਸਪਸ਼ਟ ਤੌਰ ਤੇ ਇਹਨਾਂ ਅਫਵਾਹਾਂ ਦਾ ਖੰਡਨ ਕੀਤਾ ਕਿ ਮੈਂ ਸ਼੍ਰੋਮਣੀ akalidal 'ਚ ਨਹੀਂ ਜਾ ਰਿਹਾ।
ਹੂੰ ਜੀ ਹੂੰ
ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਜਾਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ
ਕਹਿੰਦੇ ਮੇਰੇ ਪਿਤਾ ਸੁਖਦੇਵ ਸਿੰਘ ਢੀਂਡਸਾ ਪੰਜ ਮੈਂਬਰੀ ਕਮੇਟੀ ਨਾਲ ਜੁੜੇ ਹੋਏ ਸੀ, ਉਹਨਾਂ ਨੇ ਆਪਣਾ ਜਿਹੜਾ ਰਾਜਸੀ ਸਫ਼ਰ ਹੈ ਸਾਰਾ ਜ਼ੋਰ ਜਿਹੜਾ ਹੈਗਾ ਅਕਾਲ ਤਖਤ ਦੀ ਹੁਕਮ ਮੰਨਣ ਨੂੰ ਲਾਤਾ, ਉਹਦੀ ਸਹਿਮਤੀ ਦੇ ਨਾਲ ਲਾਤਾ।
ਜੀ
ਜਿਹਨੇ ਕਹਿੰਦਾ ਹੁਕਮ ਅਦੂਲੀ ਕੀਤੀ ਹੈ, ਹੁਕਮ ਨਹੀਂ ਮੰਨਿਆ ਸੁਖਬੀਰ ਸਿੰਘ ਬਾਦਲ ਨੇ, ਕਹਿੰਦੇ ਸਵਾਲ ਹੀ ਨਹੀਂ ਪੈਦਾ ਹੁੰਦਾ ਮੈਂ ਉਹਦੀ ਅਗਵਾਈ ਹੇਠਾਂ ਜਾਵਾਂ। ਸੋ ਪ੍ਰਵਿੰਦਰ ਢੀਂਡਸਾ ਨੇ ਵੀ ਨਾ ਕਰਤੀ ਹੈ। ਸੋ ਲਗਾਤਾਰ ਇਦਾਂ ਦੇ ਝਟਕੇ ਇਹਨਾਂ ਦਿਨਾਂ 'ਚ akalidal ਨੂੰ ਲੱਗਦੇ ਨਜ਼ਰ ਆ ਰਹੇ ਆ।
ਹੂੰ ਹੂੰ
ਸੋ ਆਵੇ ਕਿ ਇਹਨਾਂ ਗੱਲਾਂ ਨਾਲ akalidal ਦਾ ਫਾਇਦਾ ਤਾਂ ਕੋਈ ਹੋਏ ਨਾ, ਹੋਏਗਾ ਤਾਂ ਨੁਕਸਾਨ ਹੀ, ਕਿ ਨਾ ਹੋਏਗਾ ਤਾਂ ਨਹੀਂ ਹੋਏਗਾ।
ਜੀ ਹੂੰ
ਜੇ ਆਪਾਂ ਚੋਣ ਨੂੰ ਗੱਲ ਕਰੀਏ ਤਾਂ ਫਿਰ ਇਹਦਾ ਫੈਸਲਾ ਤਾਂ ਲੁਧਿਆਣਾ ਪੱਛਮੀ ਦੇ ਜਦੋਂ ਇੱਕ ਦਿਨ ਬਾਅਦ ਉੱਨੀ ਨੂੰ ਵੋਟਾਂ ਪੈਣੀਆਂ, ਕੱਲ੍ਹ ਚੋਣ ਪ੍ਰਚਾਰ ਬੰਦ ਹੈ, ਉਹਦੇ ਸਥਿਤੀ ਸਪਸ਼ਟ ਹੋਏਗੀ ਕਿ ਕਿੱਧਰ ਨੂੰ ਗਈ ਹੈ ਗੱਲ। ਜੀ।
ਜੀ, ਸੋ ਇਸ ਦੇ ਨਾਲ ਹੀ ਜਿਹੜਾ ਹੈ ਸਿਕੰਦਰ ਸਿੰਘ ਮਲੂਕਾ, ਜਿਹੜੇ ਕਿ ਹੁਣ ਹਾਲ ਹੀ ਵਿੱਚ ਜਿਹੜਾ ਹੈ ਮੁੜ ਤੋਂ ਉਹਨਾਂ ਨੇ ਘਰ ਵਾਪਸੀ ਕੀਤੀ ਹੈ, ਸ਼੍ਰੋਮਣੀ akalidal ਵਿੱਚ ਸ਼ਾਮਲ ਹੋਏ ਨੇ। ਸੋ ਉਹਨਾਂ ਦਾ ਇੱਕ ਜਿਹੜਾ ਹੈ ਬਿਆਨ ਸਾਹਮਣੇ ਆਇਆ, ਉਹ ਕਹਿ ਰਹੇ ਨੇ ਕਿ ਜੇਕਰ bjp ਤੇ ਜਿਹੜਾ ਹੈ akalidal ਦਾ ਜਿਹੜਾ ਗੱਠਜੋੜ ਹੁੰਦਾ ਹੈ ਤਾਂ ਜਿਹੜਾ akalidal ਹੈ ਵੱਡੇ ਭਰਾ ਦੇ ਤੌਰ ਤੇ ਇਲੈਕਸ਼ਨ ਵਿੱਚ ਆਵੇਗਾ। ਤੁਹਾਡਾ ਇਸ ਬਾਰੇ ਕੀ ਕਹਿਣਾ?
ਬਹੁਤ ਅਹਿਮ ਸਵਾਲ ਹੈ।
ਜੀ।
ਸ਼੍ਰੋਮਣੀ akalidal ਦੇ ਵਿੱਚ ਜਿਨ੍ਹਾਂ ਨੇ ਹੁਣੇ ਹੀ ਜੁਆਇਨ ਕੀਤਾ ਹੈ, ਸਿਕੰਦਰ ਸਿੰਘ ਮਲੂਕਾ ਕੈਬਨਿਟ ਮੰਤਰੀ, ਕੱਦਾਵਰ ਅਕਾਲੀ ਆਗੂ ਹੈ, ਉਹਨਾਂ ਨੇ Globalpunjabtv ਤੇ ਗੱਲਬਾਤ ਕਰਦਿਆਂ ਸਪਸ਼ਟ ਤੌਰ ਤੇ ਗੱਲ ਕਹੀ ਹੈ ਕਿ ਜੋ ਗੱਲ ਕੀਤੀ ਜਾ ਰਹੀ ਹੈ akalidal ਤੇ ਭਾਜਪਾ ਦੀ ਸਾਂਝ ਦੀ, ਉਹ ਕਹਿੰਦੇ ਮੈਂ ਇਸ ਗੱਲ ਦਾ ਹਾਮੀ ਹਾਂ ਕਿ akalidal ਤੇ ਭਾਜਪਾ ਦੀ ਸਾਂਝ ਹੋਣੀ ਚਾਹੀਦੀ ਹੈ ਅਗਲੀ ਸਰਕਾਰ ਬਣਾਉਣ ਦੇ ਲਈ।
ਹੂੰ ਹੂੰ ਜੀ ਹੂੰ ਹੂੰ
ਪਰ ਉਹ ਕਹਿੰਦੇ ਇੱਕ ਗੱਲ ਬੜੀ ਸਾਫ਼ ਹੈ ਕਿ akalidal ਵੱਡੇ ਭਾਈ ਦੀ ਭੂਮਿਕਾ ਨਿਭਾਏਗਾ, ਇਹ ਗੱਲ ਸਾਫ਼ ਹੈ, ਇਸ ਤੋਂ ਹੇਠਾਂ ਕੋਈ ਗੱਲ ਤੇ ਸਹਿਮਤੀ ਨਹੀਂ ਹੋ ਸਕਦੀ।
ਜੀ ਹੂੰ ਜੀ
ਸੋ ਆਉਣ ਵਾਲੇ ਦਿਨਾਂ 'ਚ ਜਦੋਂ ਵੀ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਕੋਈ ਸਮਝੌਤਾ ਹੋਏਗਾ ਤਾਂ ਸਿਕੰਦਰ ਸਿੰਘ ਮਲੂਕਾ ਨੇ ਬੜਾ ਸਪਸ਼ਟ ਸੰਕੇਤ ਦਿੱਤਾ ਕਿ akalidal ਦੀ ਭੂਮਿਕਾ ਵੱਡੇ ਭਾਈ ਵਾਲੀ ਹੋਏਗੀ, ਛੋਟੇ ਭਾਈ ਵਾਲੀ ਭੂਮਿਕਾ ਨਹੀਂ ਹੋ ਸਕਦੀ।
ਜੀ ਹੂੰ
ਉਹ ਕਹਿੰਦੇ ਇਸ ਤੋਂ ਤਾਂ ਬਿਹਤਰ ਹੈ ਕਿ ਸਮਝੌਤਾ ਨਾ ਹੀ ਕੀਤਾ ਜਾਏ। ਸੋ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ 'ਚ ਭਵਿੱਖ ਜਦੋਂ ਵੀ ਜਿਹੜਾ ਹੈਗਾ ਭਾਜਪਾ ਤੇ akalidal ਦਾ ਸਮਝੌਤਾ ਹੋਏਗਾ ਤਾਂ akalidal ਵੱਡੇ ਭਾਈ ਦੀ ਭੂਮਿਕਾ 'ਚ ਹੀ ਕੰਮ ਕਰੇਗਾ, ਜਾਣੀ ਉਹ ਮੋਹਰੀ ਰੋਲ ਉਹ ਨਿਭਾਏਗਾ।
ਜੀ ਜੀ
ਹਾਂ, ਇਹ ਜ਼ਰੂਰ ਹੈ ਪੋਲੀਟੀਕਲ ਪਾਰਟੀਆਂ ਅੰਦਰ ਅਕਸਰ ਇੱਦਾਂ ਹੁੰਦਾ ਹੈ ਕਿ ਸੀਟਾਂ ਦੇ ਲੈਣ ਦੇਣ 'ਚ ਵੱਧ ਘੱਟ ਹੋ ਸਕਦਾ ਹੈ, ਪਰ ਜਿਹੜੀ ਅਗਵਾਈ ਦੀ ਭੂਮਿਕਾ ਦੀ ਗੱਲ ਹੈ ਉਹ ਜ਼ਿੰਮੇਵਾਰੀ akalidal ਹੀ ਪੰਜਾਬ 'ਚ ਨਿਭਾਏਗਾ।
ਹੂੰ ਜੀ
ਜੇ ਪੰਜਾਬ 'ਚ akalidal ਹੀ ਨਿਭਾਏਗਾ ਤਾਂ ਹੋਰ ਯੂਪੀ 'ਚ ਨਿਭਾਏਗਾ। ਜੀ।
ਹੂੰ ਜੀ, ਸੋ ਅਸੀਂ ਅਗਲਾ ਸਵਾਲ ਹੈ ਜਿਹੜਾ ਐਸਜੀਪੀਸੀ ਦਾ ਲਵਾਂਗੇ। ਐਸਜੀਪੀਸੀ ਵੱਲੋਂ ਇੱਕ ਵੱਡਾ ਬਿਆਨ ਜਾਰੀ ਕੀਤਾ ਗਿਆ ਹੈ, ਜਿੱਥੇ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਹੈ ਪਾਕਿਸਤਾਨ ਹੁਣ ਜੱਥਾ ਨਹੀਂ ਜਾਏਗਾ। ਸੋ ਇਸ ਦਾ ਮਤਲਬ ਕੀ ਹੈ ਕਿ ਜਿਹੜਾ ਹੈ ਪਾਕਿਸਤਾਨ ਜਿਹੜੇ ਦਰਸ਼ਨ ਦੀਦਾਰੇ ਕਰਨ ਜਾਂਦੇ ਨੇ, ਉਹ ਜੱਥਾ ਉੱਥੇ ਨਹੀਂ ਜਾਏਗਾ?
ਦੇਖੋ, ਇਹ ਵੀ ਅਹਿਮ ਸਵਾਲ ਹੈ। ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਹੈ, ਉਨੱਤੀ ਜੂਨ ਨੂੰ ਪਾਕਿਸਤਾਨ 'ਚ ਮਨਾਈ ਜਾਂਦੀ ਹੈ।
ਜੀ ਜੀ।
ਉਹਦੇ ਲਈ ਹਮੇਸ਼ਾ ਜਥੇ ਜਾਂਦੇ ਰਹੇ, ਪਰ ਹੁਣ ਜਿੱਦਾਂ ਪਾਕਿਸਤਾਨ ਤੇ ਭਾਰਤ ਦੇ ਆਪਸ ਵਿੱਚ ਕੁੜੱਤਣ ਵਾਲੇ ਸੰਬੰਧ ਬਣੇ ਹੋਏ ਆ, ਪਿਛਲੇ ਦਿਨਾਂ 'ਚ ਕਈ ਤਰ੍ਹਾਂ ਦੀਆਂ ਕੰਟਰੋਵਰਸੀਆਂ ਵੀ ਛਿੜੀਆਂ, ਕੇਂਦਰੀ ਜਾਂਚ ਏਜੰਸੀਆਂ ਵੱਲੋਂ ਵੀ ਕੁਝ ਇਹੋ ਜਿਹੇ ਤੱਥ ਵੀ ਸਾਹਮਣੇ ਆਏ ਕਿ ਜਥੇ 'ਚ ਜੀ ਫਲਾਣਾ ਗਿਆ ਸੀ ਜੀ, ਉੱਧਰ ਜਾ ਕੇ ਕੋਈ ਏਜੰਸੀ ਵਾਲਾ ਮਿਲਿਆ, ਇੱਦਾਂ ਦੀਆਂ ਗੱਲਾਂ।
ਹੂੰ ਹੂੰ
ਮੈਨੂੰ ਮੇਰਾ ਆਪਣਾ ਇੱਕ ਨਜ਼ਰੀਆ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜਾ ਸਹੀ ਫੈਸਲਾ ਲਿਆ। ਉਹਨਾਂ ਨੇ ਕਿਹਾ ਕਿ ਅਸੀਂ ਜਥਾ ਪਾਕਿਸਤਾਨ ਨਹੀਂ ਭੇਜਾਂਗੇ, ਕਿਉਂਕਿ ਜਥਾ ਪਾਕਿਸਤਾਨ ਨਹੀਂ ਜਾਏਗਾ ਤਾਂ ਉਹਦੇ ਨਾਲ ਕੋਈ ਇੰਨਾ ਵੱਡਾ ਫਰਕ ਨਹੀਂ ਪੈਣ ਲੱਗਿਆ।
ਹੂੰ
ਪਰ ਜਥਾ ਭੇਜਣ ਤੋਂ ਬਾਅਦ ਜਿਸ ਤਰ੍ਹਾਂ ਦੇ ਸਵਾਲਾਂ ਦਾ ਸਾਹਮਣਾ ਕਰਨਾ ਪੈਂਦਾ ਐਸਜੀਪੀਸੀ ਨੂੰ, ਘੱਟੋ ਘੱਟ ਉਹਨਾਂ ਸਵਾਲਾਂ ਤੋਂ ਬਚਾਅ ਰਹੇਗਾ। ਸੋ ਐਸਜੀਪੀਸੀ ਨੇ ਬੜਾ ਸਪਸ਼ਟ ਫੈਸਲਾ ਲਿਆ ਕਿ ਅਸੀਂ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਤੇ ਇਸ ਵਾਰ ਕੋਈ ਜਥਾ ਨਹੀਂ ਭੇਜ ਰਹੇ। ਕਾਰਨ ਵੱਡਾ ਇਹ ਹੈ ਕਿ ਦੋਨਾਂ ਮੁਲਕਾਂ ਦੇ ਜਿਹੜੇ ਆਪਸ ਵਿੱਚ ਜਿਹੜੇ ਸੰਬੰਧ ਹੈ ਕੁੜੱਤਣ ਵਾਲੇ ਆ, ਕੁੜੱਤਣ ਦੇ ਚੱਲਦਿਆਂ ਇਹ ਫੈਸਲਾ ਲਿਆ ਗਿਆ ਜੀ।
ਹੂੰ ਜੀ, ਅਸੀਂ ਹੁਣ ਅਗਲੀ ਖਬਰ ਲਵਾਂਗੇ ਮੌਸਮ ਦੀ। ਜੀ ਹਾਂ, ਅਸੀਂ ਸਾਰੇ ਜਾਣਦੇ ਹਾਂ ਕਿ ਗਰਮੀ ਬਹੁਤ ਪੈ ਰਹੀ ਸੀ, ਸੋ ਇਸੇ ਵਿਚਾਲੇ ਜਿਹੜਾ ਹੈ ਮੌਨਸੂਨ ਆਇਆ ਹੈ, ਥੋੜੀ ਬੂੰਦਾਬਾਂਦੀ ਹੋਈ ਹੈ, ਕਾਫੀ ਰਾਹਤ ਜਿਹੜੀ ਹੈ ਆਮ ਲੋਕਾਂ ਨੂੰ ਮਿਲੀ ਹੈ ਅਤੇ ਨਾਲ ਹੀ ਜਿਹੜੇ ਨੇ ਜੀਵ ਜੰਤੂ ਨੇ ਉਹਨਾਂ ਨੂੰ ਵੀ ਕਾਫੀ ਰਾਹਤ ਮਿਲੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਇਹ ਮੌਸਮ ਹੈ ਆਉਣ ਦੇ ਦਿਨਾਂ ਦੇ ਵਿੱਚ ਜਿਹੜੇ ਆ ਰਹੇ ਨੇ ਦਿਨ, ਉਸ ਵਿੱਚ ਵੀ ਇਹ ਇਸ ਤਰ੍ਹਾਂ ਹੀ ਰਹੇਗਾ?
ਦੇਖੋ, ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ, ਜਦੋਂ ਆਪਾਂ ਮੌਸਮ ਵਿਭਾਗ ਦੀ ਗੱਲ ਕਰਦੇ ਹਾਂ, ਰਾਹਤ ਦੀ ਗੱਲ ਕਰਦੇ ਹਾਂ, ਬੀਇੰਗ ਏ ਜਰਨਲਿਸਟ, ਦੇਖੋ ਜਰਨਲਿਸਟ ਵੀ ਕੋਈ ਤਾਪਮਾਨ ਤਪਸ਼ ਦੀ ਗੱਲ ਤਾਂ ਕਰਦੇ ਆ ਨਾ।
ਹੂੰ
ਸਭ ਤੋਂ ਪਹਿਲਾਂ ਤਾਂ ਆਪਾਂ ਲੁਧਿਆਣਾ ਦੇ ਲੋਕਾਂ ਲਈ ਭਵਿੱਖਬਾਣੀ ਕਰਦੇ ਨੇ ਕਿ ਕੱਲ੍ਹ ਸਤਾਰਾਂ ਜੂਨ ਹੈ, ਘੱਟੋ ਘੱਟ ਲੁਧਿਆਣਾ ਦੇ ਲੋਕਾਂ ਨੂੰ ਰਾਹਤ ਮਿਲ ਜੇਗੀ, ਜਿਹੜੀਆਂ ਕੰਨ ਪਾੜਨੀਆਂ ਰੈਲੀਆਂ, ਦੂਸ਼ਣ ਪ੍ਰਤੀ ਦੂਸ਼ਣ।
ਜੀ ਹੂੰ
ਇੱਕ ਤਾਂ ਵਾਤਾਵਰਨ ਹੁੰਦਾ ਜਿਹੜਾ ਹਨੇਰੀ ਆਉਂਦੀ ਹੈ, ਹਨੇਰੀ ਨਾਲ, ਗਰਦ ਨਾਲ, ਕਦੇ ਕਹਿੰਦੇ ਝੋਨੇ ਦੀ ਪਰਾਲੀ ਤੋਂ, ਕਦੇ ਕਹਿੰਦੇ ਕਣਕ ਦੀ ਪਰਾਲੀ ਤੋਂ, ਇੱਕ ਵਾਤਾਵਰਨ ਖਰਾਬ ਕਰਦਾ ਪੋਲੀਟੀਕਲ ਪ੍ਰਦੂਸ਼ਣ।
ਜੀ
ਘੱਟੋ ਘੱਟ ਲੁਧਿਆਣੇ ਦੇ ਲੋਕਾਂ ਨੂੰ ਪੋਲੀਟੀਕਲ ਪ੍ਰਦੂਸ਼ਣ ਤੋਂ ਤਾਂ ਕੱਲ੍ਹ ਰਾਹਤ ਮਿਲ ਜੇਗੀ। ਉਹਨਾਂ ਨੇ ਵੋਟ ਪਾਉਣੀ ਆ ਉਸ ਤੋਂ ਬਾਅਦ, ਪਰ ਇਹ ਪ੍ਰਦੂਸ਼ਣ ਜਿਹੜਾ ਹੈਗਾ, ਜਿੱਦਾਂ ਆਪਾਂ ਬਾਰਿਸ਼ ਕਹਿੰਦੇ ਆ, ਉਹ ਸ਼ਾਂਤ ਹੋ ਜਾਏਗਾ।
ਜੀ
ਕੱਲ੍ਹ ਕੰਪੇਨ ਦਾ ਆਖਰੀ ਦਿਨ ਹੈ।
ਜੀ
ਰਹੀ ਗੱਲ ਕੁਦਰਤ ਦੇ ਮੌਸਮ ਦੀ, ਉਹਦੇ 'ਚ ਕਿ ਅਗਲੇ ਦਿਨਾਂ 'ਚ ਭਵਿੱਖਬਾਣੀ ਹੈ ਹੀ ਹੈ ਕਿ ਉੱਨੀ ਤੋਂ ਲੈ ਕੇ ਪੱਚੀ ਤੱਕ ਪੰਜਾਬ 'ਚ, ਦਿੱਲੀ 'ਚ, ਇਸ ਉੱਤਰੀ ਖੇਤਰ 'ਚ ਮੌਨਸੂਨ ਸਰਗਰਮ ਹੋ ਰਹੀ ਹੈ।
ਹੂੰ
ਵੱਡੀ ਰਾਹਤ ਵਾਲੀ ਖਬਰ ਹੈ। ਗਰਮੀ ਤੋਂ ਰਾਹਤ ਵੀ ਮਿਲੇਗੀ, ਫਸਲਾਂ ਲਈ ਵੀ ਲਾਭਕਾਰੀ ਹੋਏਗੀ, ਪੰਛੀਆਂ ਲਈ ਵੀ ਲਾਭਕਾਰੀ ਹੋਏਗੀ, ਵਾਤਾਵਰਨ ਲਈ ਵੀ ਚੰਗਾ ਹੋਏਗਾ।
ਹੂੰ
ਇਹਨਾਂ ਦਿਨਾਂ 'ਚ ਵੀ ਕਿਧਰੇ ਨਾ ਕਿਧਰੇ ਬੂੰਦਾਬਾਂਦੀ ਹੋ ਰਹੀ ਹੈ, ਹਾਲਾਂਕਿ ਤਪਸ਼ ਅਜੇ ਕੋਈ ਘਟੀ ਨਹੀਂ, ਪਰ ਜਦੋਂ ਕਿਤੇ ਥੋੜ੍ਹੀ ਜਗ੍ਹਾ ਤੇ ਬਾਰਿਸ਼ ਪੈਂਦੀ ਹੈ ਤਾਂ ਉਹਦੇ ਨਾਲ ਟੈਂਪਰੇਚਰ ਜ਼ਰੂਰ ਘਟਦਾ ਹੈ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਜੇ ਸਮੇਂ ਸਿਰ ਮੌਨਸੂਨ ਜਿੱਦਾਂ ਭਵਿੱਖਬਾਣੀ ਕੀਤੀ ਗਈ ਆ ਜਾਂਦੀ ਹੈ, ਤਾਂ ਸਾਰਿਆਂ ਦੇ ਲਈ, ਫਸਲਾਂ ਲਈ, ਆਮ ਲੋਕਾਂ ਦੇ ਜਨਜੀਵਨ ਲਈ ਇੱਕ ਵੱਡੀ ਰਾਹਤ ਵਾਲੀ ਗੱਲ ਹੋਏਗੀ ਜੀ।
ਜੀ ਜੀ, ਸੋ ਇਸ ਦੇ ਨਾਲ ਹੀ ਜੀ ਆਪ ਜੀ ਤੋਂ ਸਮਾਂ ਹੋ ਚੱਲਿਆ ਜੀ ਆਪ ਜੀ ਤੋਂ ਆਗਿਆ ਲੈਣ ਦਾ। ਤੁਸੀਂ ਸਾਡੇ ਪ੍ਰੋਗਰਾਮ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਫਿਰ ਕੱਲ ਤੋਂ ਹਾਜ਼ਰ ਹੋਵਾਂਗੇ ਕੁਝ ਨਵੀਆਂ ਤੇ ਤਾਜ਼ਾ ਸੁਰਖੀਆਂ ਦੇ ਨਾਲ, ਨਵੀਆਂ ਤਾਜ਼ਾ ਖਬਰਾਂ ਦੇ ਨਾਲ। ਇਸ ਦੇ ਨਾਲ ਤੁਸੀਂ ਆ ਗਿਆ, ਧੰਨਵਾਦ।